ਸਾਰੇ ਜਲੰਧਰ ਵਾਸੀਆਂ ਨੂੰ ਮੇਰੀ ਸਤਿ ਸ੍ਰੀ ਅਕਾਲ। ਮੈਂ ਡਿਪਟੀ ਕਮਿਸ਼ਨਰ ਜਲੰਧਰ ਤੁਹਾਡੇ ਸਾਹਮਣੇ ਮੁਖਾਤਬ ਹੋ ਰਿਹਾ। ਸਭ ਤੋਂ ਜ਼ਰੂਰੀ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਇੱਕ ਸਾਂਝੀ ਕਰਨਾ ਚਾਹੁੰਦਾ, ਜੋ ਮੈਨੂੰ ਆਰਮੀ ਕੰਟੋਨਮੈਂਟ ਤੋਂ ਪ੍ਰਾਪਤ ਹੋਈ ਹੈ ਜਲੰਧਰ ਤੋਂ। ਇਹਦੇ ਵਿੱਚ ਅੱਜ ਛੇ ਮਈ ਨੂੰ ਬਲੈਕ ਆਊਟ ਦੀ ਮੌਕ ਡਰਿਲ ਹੋਣੀ ਹੈ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ, ਸਿਰਫ ਕੰਟੋਨਮੈਂਟ ਜਾਂ ਉਹਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ, ਜਿਵੇਂ ਕਿ ਰਾਮਾ ਮੰਡੀ, ਬੂਰ ਮੰਡੀ, ਇੱਥੇ ਬਲੈਕ ਆਊਟ ਅੱਠ ਤੋਂ ਨੌਂ ਵਜੇ ਤੱਕ ਅੱਜ ਹੋਵੇਗਾ ਤੇ ਕੱਲ੍ਹ ਸੱਤ ਮਈ ਨੂੰ ਪੂਰੇ ਜਲੰਧਰ ਸ਼ਹਿਰ ਦੇ ਵਿੱਚ ਇਹ ਬਲੈਕ ਆਊਟ ਦੀ ਮੌਕ ਡਰਿਲ ਹੋਣੀ ਹੈ। ਤੁਹਾਨੂੰ ਸਾਰਿਆਂ ਨੂੰ ਇਹਦੇ ਵਿੱਚ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ। ਇੱਕ ਸਿਰਫ ਇੱਕ ਮੌਕ ਡਰਿਲ ਹੈ ਕਿ ਆਪਦਾ ਦੇ ਅਵਸਰ ਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋਣ ਤਾਂ ਕਿਸ ਤਰ੍ਹਾਂ ਬਲੈਕ ਆਊਟ ਦੀ ਡਰਿਲ ਕੀਤੀ ਜਾਂਦੀ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੇ ਇਲਾਕੇ ਦੇ ਵਿੱਚ ਇੱਕ ਸਾਇਰਨ ਵੱਜੂਗਾ ਐਂਡ ਸਾਇਰਨ ਵੱਜਦਿਆਂ ਸਾਰ ਹੀ ਤੁਸੀਂ ਆਪਣੇ ਆਪ ਹੀ ਜਿਹੜੀ ਹੈ ਲਾਈਟਾਂ ਬੰਦ ਕਰ ਦੇਣੀ ਹੈ। ਬਿਜਲੀ ਵਿਭਾਗ ਵੱਲੋਂ ਵੀ ਜਿਹੜੀ ਇਹ ਲਾਈਟ ਹੈ ਅੱਠ ਤੋਂ ਨੌਂ ਅੱਜ ਕੰਟੋਨਮੈਂਟ 'ਚ ਤੇ ਕੱਲ੍ਹ ਪੂਰੇ ਸ਼ਹਿਰ 'ਚ ਬੰਦ ਕੀਤੀ ਜਾਵੇਗੀ। ਇਸ ਤੋਂ ਇਲਾਵਾ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਨਵਰਟਰ ਜਾਂ ਜਨਰੇਟਰ ਰਾਹੀਂ ਵੀ ਤੁਸੀਂ ਜਿਹੜੀ ਇਹ ਲਾਈਟ ਹੈ ਔਨ ਨਾ ਕਰੋ, ਕਿਉਂਕਿ ਇਹਦਾ ਪਰਪਸ ਇਹ ਹੁੰਦਾ ਹੈ ਕਿ ਆਪਣੀ ਲੋਕੇਸ਼ਨ ਦਾ ਪਤਾ ਕਿਸੇ ਨੂੰ ਨਾ ਲੱਗਣ ਦੇਣਾ ਰਾਤ ਦੇ ਸਮੇਂ, ਹਨੇਰੇ ਦੇ ਸਮੇਂ ਲਾਈਟ ਨਾਲ। ਸੋ ਇਹ ਤੁਹਾਡੇ ਲਈ ਇਹ ਜ਼ਰੂਰੀ ਸੂਚਨਾ ਸੀ। ਕਈ ਪੋਰਟਲਸ 'ਤੇ ਜਾਂ ਕਈ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਦੇ ਵਿੱਚ ਕਈ ਤਰ੍ਹਾਂ ਦੇ ਟਾਈਮਿੰਗਸ ਜਾਂ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਏਰੀਆ ਬਾਰੇ ਜਿਹੜੀ ਸੂਚਨਾਵਾਂ ਆ ਰਹੀਆਂ, ਬਟ ਮੈਂ ਸਮੇਂ-ਸਮੇਂ 'ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀ ਟਾਈਮਿੰਗਸ ਰਹਿਣਗੇ ਇਸ ਤਰ੍ਹਾਂ ਦੇ ਡਰਿਲਸ ਦੇ ਤੇ ਕਿਹੜੇ ਏਰੀਆ ਦੇ ਵਿੱਚ ਇਹ ਡਰਿਲ ਕੀਤੀ ਜਾਵੇਗੀ, ਇਹ ਤੁਹਾਨੂੰ ਅਸੀਂ ਦੱਸਦੇ ਰਵਾਂਗੇ। ਜਦੋਂ ਸਾਡੇ ਵੱਲੋਂ ਸੂਚਨਾ ਆਵੇਗੀ, ਉਸੀ ਸੂਚਨਾ 'ਤੇ ਹੀ ਤੁਸੀਂ ਜਿਹੜਾ ਯਕੀਨ ਕਰਨਾ ਹੈਗਾ। ਤੇ ਅੱਜ ਜਿਹੜੀ ਇਹ ਡਰਿਲ ਹੋਣੀ ਹੈ ਸਿਰਫ ਕੰਟੋਨਮੈਂਟ ਏਰੀਆ ਦੇ ਵਿੱਚ ਹੋਣੀ ਹੈ। ਕੱਲ੍ਹ ਅੱਠ ਤੋਂ ਨੌਂ ਰਾਤ ਨੂੰ ਇਹ ਪੂਰੇ ਸ਼ਹਿਰ ਦੇ ਵਿੱਚ ਹੋਣੀ ਹੈ। ਤੁਹਾਨੂੰ ਕਿਸੇ ਨੂੰ ਵੀ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਪ੍ਰਸ਼ਾਸਨ ਤੇ ਸਰਕਾਰ ਤੁਹਾਡੇ ਨਾਲ ਹੈ ਐਂਡ ਇਸ ਤਰ੍ਹਾਂ ਦੀ ਡਰਿਲ ਦੇ ਵਿੱਚ ਤੁਸੀਂ ਸਹਿਯੋਗ ਦੇ ਕੇ ਆਪਣੇ ਆਪ ਦੀ ਸਿਰਫ ਇੱਕ ਤਿਆਰੀ ਕਰ ਰਹੇ ਹੋ। ਬਹੁਤ ਬਹੁਤ ਧੰਨਵਾਦ। ਜੈ ਹਿੰਦ।